ਲੋ ਵੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਆਪਣੇ ਕੋਲ ਆ ਗਿਆ yamaha hundred, ਉੱਨੀ ਸੌ ਪਚਾਨਵੇਂ ਮਾਡਲ ਆ ਬਈ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਪੇਂਟ ਵਗੈਰਾ ਨਵਾਂ ਕਰਾਇਆ ਆਪਾਂ ਨੇ ਹੁਣ, ਤੇ ਇੰਜਣ ਵੀ ਪੂਰਾ ਘੈਂਟ ਆ ਬਈ ਇਹਦਾ, ਤੇ ਨਿਕਲ ਵਗੈਰਾ ਸਾਰਾ ਕੁਝ ਨਵਾਂ ਹੋਇਆ। ਤੇ ਇੰਜਣ ਚੈੱਕ ਕਰੋ ਇੱਕ ਵਾਰੀ ਤੁਸੀਂ, ਤੇ ਟਾਇਰ ਵਗੈਰਾ ਵਧੀਆ, ਵਾਇਰਿੰਗ ਵਗੈਰਾ ਸਾਰਾ ਕੁਝ ਵਰਕਿੰਗ ਆ ਮੋਟਰਸਾਈਕਲ ਦਾ, ਕੋਈ ਦਿੱਕਤ ਨਹੀਂ ਹੈਗੀ ਬਈ। ਕਿੱਟ ਨਵੀਂ ਪਈ ਹੋਈ ਆ ਬਈ ਇਹ 'ਚ ਦਿੱਲੀ ਵਾਲੀ, ਤੇ ਮੋਟਰਸਾਈਕਲ ਘੈਂਟ ਆ ਪੂਰਾ। ਪੇਂਟ ਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਸ਼ੀਸ਼ਾ ਬਣਾਇਆ ਹੋਇਆ ਪੂਰਾ ਆਪਾਂ ਨੇ, ਤੇ ਇੰਜਣ ਗੇਅਰ ਦੀ ਗਰੰਟੀ ਹੋਊਗੀ ਬਈ। ਔਨਲਾਈਨ ਹੈਗਾ ਮੋਟਰਸਾਈਕਲ, ਪਲੇਟਾਂ ਲੱਗ ਜਾਣਗੀਆਂ ਸਰਕਾਰੀ ਇਹਨੂੰ, ਤੇ ਮਾਲਕ ਦਾ ਐਫੀਡੇਵਿਟ ਨਹੀਂ ਹੈਗਾ ਆਪਣੇ ਕੋਲ। ਤੇ ਸਰਹੰਦ ਰਾਜਪੁਰਾ ਰੋਡ ਤੇ ਪਿੰਡ ਬਸੰਤਪੁਰਾ ਪੈਂਦਾ ਬਈ ਆਪਣਾ। ਸੋ ਵੀਡੀਓ ਨੂੰ ਪੂਰੀ ਦੇਖਿਆ ਕਰੋ, ਤੇ ਮੇਰੇ ਚੈਨਲ ਤੇ ਹੋਰ ਵੀ ਬਹੁਤ ਵੀਡੀਓ ਪਈਆਂ ਹੋਈਆਂ, ਤੇ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ, ਪ੍ਰਿੰਸ ਧੀਮਾਨ ਪਾ ਕੇ ਪਚੱਤਰ ਸੌ ਮੇਰੀ ਆਈਡੀ ਆ। ਸੋ ਕਈ ਵਾਰ ਵੀਡੀਓ ਪਾਉਣ ਸਾਰ ਚੀਜ਼ ਵਿਕ ਜਾਂਦੀ ਹੈ ਬਈ, ਪੇਮੈਂਟ ਕਰ ਦਿੰਦੇ ਨੇ ਬੰਦੇ, ਤੇ ਇੱਕ ਵਾਰੀ ਚੈੱਕ ਕਰ ਲਿਆ ਕਰੋ ਫੋਨ ਕਰਕੇ। ਤੇ ਉੱਨੀ ਸੌ ਛਿਆ ਪਚਾਨਵੇਂ ਮਾਡਲ ਆ ਬਈ ਮੋਟਰਸਾਈਕਲ, ਘੈਂਟ ਮੋਟਰਸਾਈਕਲ ਆ ਪੂਰਾ, ਸਾਰਾ ਕੁਝ ਵਰਕਿੰਗ ਆ, ਕੰਡੀਸ਼ਨ ਤੁਹਾਡੇ ਸਾਹਮਣੇ ਆ। ਇੰਜਣ ਤੁਹਾਨੂੰ ਚੈੱਕ ਕਰਾ ਦਾਂਗੇ ਵੀਡੀਓ 'ਚ। ਤੇ ਬਈ ਇਹ ਮੋਟਰਸਾਈਕਲ ਦਵਾਂਗੇ ਆਪਾਂ, ਡਿਮਾਂਡ ਹੈਗੀ ਆ ਬਈ ਇਹਦੀ ਪੈਂਹਠ ਕੁ ਹਜ਼ਾਰ ਰੁਪਏ ਦੀ, ਹੋਰ ਮਾਣ ਤਾਣ ਕਰ ਦਾਂਗੇ ਬਾਈ ਜੋ ਵੀ ਹੋਇਆ ਘੱਟ ਵੱਧ। ਤੇ ਪੇਂਟ ਕਰੋ ਚੈੱਕ ਇੱਕ ਵਾਰੀ, ਮੋਟਰਸਾਈਕਲ ਬੜਾ ਘੈਂਟ ਬਣਿਆ ਹੋਇਆ ਬਾਈ, ਪਿੱਛੇ ਟਾਇਰ ਚੌੜਾ ਪਿਆ ਹੋਇਆ ਸੌ ਨੰਬਰ, ਤੇ ਦਿੱਕਤ ਕੋਈ ਵੀ ਨਹੀਂ ਹੈਗੀ। ਤੇ ਦੇਖੋ ਫਿਰ ਇੰਜਣ ਦੀ ਕੰਡੀਸ਼ਨ ਚੈੱਕ ਕਰੋ। ਇੰਜਣ ਵਗੈਰਾ ਸਾਰਾ ਕੁਛ ਘੈਂਟ ਆ ਯਾਰ, ਪੈਸਾ ਕੋਈ ਨਹੀਂ ਲੱਗਦਾ ਹੈਗਾ ਮੋਟਰਸਾਈਕਲ ਤੇ, ਬਸ ਚਲਾਉਣਾ ਚਲਾਉਣਾ ਬਾਈ ਤੁਸੀਂ ਇਹ। ਤੇ ਬਾਕੀ ਬਈ ਜਿੰਨੀ ਵੀ ਆਪਣੀ ਵੀਡੀਓ ਸੁਣਨੀ, ਆਪਾਂ ਸਾਰੀ ਡਿਟੇਲ ਪਾ ਦਿੰਦੇ ਹੁੰਦੇ ਆ, ਜੋ ਵੀ ਹੁੰਦੀ ਹੈ ਚੀਜ਼ ਆਪਾਂ ਬਾਈ ਦੱਸ ਕੇ ਦਿੰਦੇ ਆ। ਤੇ ਜੋ ਹੈਗਾ ਤੁਸੀਂ ਕਰ ਲਓ ਚੈੱਕ ਬਈ ਮੋਟਰਸਾਈਕਲ। ਸੋ ਕਈ ਵਾਰ ਮੈਂ ਤੁਹਾਨੂੰ ਹੁਣ ਵੀ ਦੱਸਦਾ ਵੀ ਵੀਡੀਓ ਪੈਣ ਸਾਰ ਮੋਟਰਸਾਈਕਲ ਵਿਕ ਜਾਂਦਾ ਆਪਣਾ ਤਾਂ। ਤੇ ਲੋਕੇਸ਼ਨ ਵੀ ਮੈਂ ਤੁਹਾਨੂੰ ਦੱਸਤੀ। ਸੋ ਨਵੀਆਂ ਨਵੀਆਂ ਵੀਡੀਓ ਜ਼ਿਆਦਾਤਰ ਮੈਂ ਇੰਸਟਾਗ੍ਰਾਮ ਤੇ ਪਾਉਂਦਾ, ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਪ੍ਰਿੰਸ ਧੀਮਾਨ ਪਾ ਕੇ ਪਚੱਤਰ ਸੌ ਮੇਰੀ ਆਈਡੀ ਆ। ਸੋ ਨੰਬਰ ਸਕਰੀਨ ਤੇ ਚੱਲਦਾ, ਜੇ ਫੋਨ ਨਹੀਂ ਚੱਕਿਆ ਜਾਂਦਾ ਬਾਈ WhatsApp ਤੇ ਮੈਸੇਜ ਕਰ ਦਿਆ ਕਰੋ। ਸੋ ਮਿਲਦੇ ਬਾਈ ਆਪਾਂ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।